ਇਸ ਭੈਣ ਦੇ ਭਤੀਜੇ ਦੀ ਗਵਾਹੀ ਹੈ, ਜਿਸ ਦਾ ਨਾਮ ਅਜੇ ਔਰ ਪਿੰਡ ਮੋਦਲੇ ਤੋਂ, ਜੋ ਕਿ ਇਹਨਾਂ ਦੱਸਿਆ, ਉਹ ਬੇਟਾ ਦਾ ਨਾਮ ਅਜੇ ਹੈ, ਪਿੰਡ ਮੋਦਲੇ ਤੋਂ। ਉਹ ਵਿਦੇਸ਼ ਵਿੱਚ ਰਹਿੰਦਾ ਸੀ, ਸਾਈਪ੍ਰੈਸ ਵਿਦੇਸ਼ ਦੇ ਵਿੱਚ। ਜੋ ਇਹਨਾਂ ਨੇ ਦੱਸਿਆ ਕਿ ਉਹਦੇ ਦਿਲ ਵਿੱਚ ਦਰਦ ਰਹਿੰਦੀ ਸੀ, ਤਾਂ ਪ੍ਰਭੂ ਦੇ ਦਾਸ ਪਾਸਟਰ ਗੁਰਚਰਨ ਮਸੀਹ, ਜੋ ਸਾਡੇ ਦੇ ਵਿੱਚੋਂ ਹੀ ਵਿਦੇਸ਼ ਵਿੱਚ ਗਏ, ਹਾਂਗਕਾਂਗ ਦੇ ਵਿੱਚ, ਤੇ ਇਹਨਾਂ ਨੇ ਦੱਸਿਆ ਕਿ ਉਹਨਾਂ ਨੇ ਉਹਨਾਂ ਨੂੰ ਫੋਨ ਲਗਾਇਆ, ਤਾਂ ਬੇਟੇ ਨੇ ਜਦ ਫੋਨ ਲਗਾਇਆ ਤਾਂ ਪ੍ਰਭੂ ਦੇ ਦਾਸਾਂ ਨੇ ਪਰਮੇਸ਼ਰ ਦੇ ਆਤਮਾ ਦੇ ਦੁਆਰਾ ਪਹਿਲਾਂ ਹੀ ਉਸ ਬੱਚੇ ਨੂੰ ਦੱਸ ਦਿੱਤਾ ਕਿ ਤੇਰੇ ਦਿਲ ਵਿੱਚ ਦਰਦ ਆ। ਔਰ ਬੇਟੇ ਨੇ ਦੱਸਿਆ ਕਿ ਹਾਂਜੀ ਪਾਸਟਰ ਜੀ, ਮੇਰੇ ਦਿਲ ਦੇ ਵਿੱਚ ਦਰਦ ਆ, ਇਸ ਲਈ ਮੈਂ ਪ੍ਰਾਰਥਨਾ ਕਰਵਾਉਣੀ ਆ। ਤਾਂ ਜੋ ਇਹਨਾਂ ਦੱਸਿਆ ਕਿ ਉਹਨਾਂ ਨੇ ਫੋਨ ਤੇ ਰੱਬ ਦੇ ਦਾਸਾਂ ਦੇ ਕੋਲੋਂ ਪ੍ਰਾਰਥਨਾ ਕਰਵਾਈ, ਤਾਂ ਪਰਮੇਸ਼ਵਰ ਨੇ ਉਸ ਬੱਚੇ ਨੂੰ ਉਸ ਦਿਲ ਦੀ ਦਰਦ ਤੋਂ ਆਜ਼ਾਦ ਕੀਤਾ। ਕੋਈ ਵੀ ਮੈਡੀਸਨ ਨਹੀਂ ਲਈ, ਕੋਈ ਇੰਜੈਕਸ਼ਨ ਨਹੀਂ ਲਵਾਇਆ, ਤਾਂ ਪ੍ਰਭੂ ਨੇ ਉਸ ਬੱਚੇ ਨੂੰ ਉਸ ਦਰਦ ਤੋਂ ਆਜ਼ਾਦ ਕੀਤਾ ਹੈ, ਚੰਗਿਆਂ ਕੀਤਾ। ਤਾਂ ਇਹਨਾਂ ਦੱਸਿਆ ਕਿ ਉਹ ਬੱਚੇ ਦੀ ਇਮੀਗ੍ਰੇਸ਼ਨ ਵੀ ਨਹੀਂ ਸੀ ਹੋ ਰਹੀ, ਤਾਂ ਉਹਨਾਂ ਉਸ ਵਾਸਤੇ ਵੀ ਪ੍ਰਭੂ ਦੇ ਦਾਸਾਂ ਦੇ ਕੋਲੋਂ ਪ੍ਰਾਰਥਨਾ ਕਰਵਾਈ, ਤਾਂ ਦੂਜੇ ਦਿਨ ਹੀ ਉਹ ਬੱਚੇ ਦੀ ਇਮੀਗ੍ਰੇਸ਼ਨ ਵੀ ਹੋ ਗਈ ਔਰ ਦੋ ਗਵਾਹੀਆਂ ਦੇ ਨਾਲ ਪ੍ਰਭੂ ਨੇ ਉਸ ਬੱਚੇ ਨੂੰ ਬਲੈਸ ਕੀਤਾ ਹੈ। ਅਸੀਂ ਜ਼ੋਰ ਨਾਲ ਪਰਮੇਸ਼ਰ ਦੀ ਮਹਿਮਾ ਕਰਾਂਗੇ।